ਇਹ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਇੱਕ ਨਿਕਾਤੀ ਏਜੰਡਾ ਸੀ ਕਿ ਆਉਂਦੇ ਦਿਨ ਪੰਜਾਬ ਸਰਕਾਰ ਵੱਲੋਂ ਇੱਕ ਕਰਨਲ ਜਿਹੜਾ ਪarcha ਦਰਜ ਕਰਨ ਸੰਬੰਧੀ ਇਹ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ ਉਹ ਆਇਆ ਜਿੱਤੇ ਮੈਂ ਤੁਹਾਨੂੰ ਪੜ੍ਹ ਦਿੰਦਾ ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਇਹ 2013 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹਣਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਛੇਤੀ ਅਕਾਲ ਤੱਕ ਸਾਹ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਦਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ। ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਹਾਂ ਕੋਈ ਵੀ ਦੇਖ ਸਕਦਾ। ਉਸ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਬੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ ਉਹ ਸਾਰੇ ਪੱਖ ਤੁਹਾਡੇ ਸਪੱਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ 222 ਵਿੱਚ ਬੜਗਾਰੀ ਕਾਹਨ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪਰ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਕਿ ਉਹਦਾ ਕੀ ਬਣਿਆ ਹੁਣ ਕਿਉਂਕਿ ਆ ਸ਼ਤਾਬਦੀ ਆਪਾਂ ਸਹਿਬਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਮੋਹਨ ਸਿੰਘ ਪਾਤਸ਼ਾਹ ਦੀ ਦਾ 350 ਸਾਲਾਂ ਘਰੇ ਆਈ ਦੇਵਸ ਮਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋਨਾ ਰੁਪਈਏ ਲਾ ਕੇ ਫੇਲ ਰਹੀ ਇਹ ਲਾਜ ਮੈਂ ਕਿਉਂ ਬਰਤ ਰਿਹਾ ਕਿਉਂਕਿ ਸਾਡੇ ਵੀ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇਕੱਠਾ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤਗੁਰਾਂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਰਚਾ ਦਰਜ ਕਰਨ ਦੀ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ 'ਤੇ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਕਿਉਂਕਿ ਅਕਾਲ ਤਖਤ ਸਾਹਿਬ ਨੇ ਇਹ ਸਾਰੀ ਬੋਰਡ ਬਣਾਇਆ ਸੀ ਜਿਹੜਾ ਆਪਣੇ ਕੋਮੇਟੀ ਦੇ ਕੋਮੇਟੀ ਨੇ ਫਿਰ ਰਿਪੋਰਟ ਸ਼੍ਰੀ ਕਾਗਤਾਰ ਸਾਹਿਬ ਨੂੰ ਸਮਰਪਿਤ ਕੀਤੀ ਸੀ ਇਸ ਮਾਮਲੇ ਵਿੱਚ ਸ਼੍ਰੀ ਕਾਗਤਾਰ ਸਾਹਿਬ ਦੇ ਹਦਾਇਤਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਦੇ ਮੰਤਰੀ ਸਪੀਕਰ ਤੇ ਵਿਧਾਇਕ ਵੱਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਸ਼ਿਫਾਤ ਹੈ ਕਿ ਸਰਕਾਰ ਜਾਣਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਮੈਂ ਇਤਾਛ ਪਾਇਟ ਕਰਨਾ ਚਾਹਣਾ ਅਸੀਂ ਵੀ ਧਾਰਨੇ ਲਾ ਲਾ ਕੇ ਦੇਖੇ ਕਰਮਚਾਰੀ ਵੀ ਧਾਰਨੇ ਲਾਉਂਦੇ ਆ ਤੇ ਧਾਰਨਾ ਲੱਗਾ ਜੀ 2 ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ ਕਿਹੜੀ ਗਿਣੇ ਮੀਤੀ ਚਾਰਜਸ ਸੀ ਕਿ 2 ਘੰਟਿਆਂ ਦੇ ਵਿੱਚ ਪਰਚਾ ਦਰਜ ਕਰਦਾਂਗੇ ਮੇਰਾ ਪਹਿਲਾਂ ਸਪਸ਼ਟ ਕਰਦੇ ਹਾਂ ਜਿੰਨੇ ਐਗਜੈਕਟਿਵ ਦੇ ਮੈਂਬਰ ਸਾਰੇ ਉਧੇਦਾਰ ਬੈਠੇ ਆ ਇਹ ਸਾਰੇ ਕਿਸੇ ਅਨਸਾਬ ਤੋਂ ਅਸੀਂ ਭੱਜਦੇ ਨਹੀਂ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ ਜਿਹੜਾ ਕੋਈ ਗੁਨਾਹਗਾਰ ਆ ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਗੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਅਹੁਦੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਆ ਸੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਬਈ ਪਰਚਾ ਦਰਜ ਹੋਜੂ ਤੇ ਕਾਰ ਵੀ ਦਿੱਤਾ ਇਹ ਕਿਸ ਪਾਸੇ ਨੂੰ ਇਸ਼ਾਰਾ ਕਰਦੀ ਆ ਇਹ ਆਪਾਂ ਮੇਰੇ ਤੋਂ ਤੁਸੀਂ ਮੀਡੀਆ ਵਾਲੇ ਭਲੀਭਾਂਤ ਵੱਧ ਜਾਣਦੇ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਸਪਸ਼ਟ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਆਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ ਸਗੋਂ ਕੁਝ ਮੁਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹਿਰਾਫੇਰੀ ਦਾ ਹੈ ਇਸ ਮਾਮਲੇ ਨੂੰ ਬੇਆਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਬਾਗੋਂ ਪ੍ਰਚਾਰਨਾ ਸਿੱਖ ਕੌਮ ਦੀ ਸਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਸਥਾ ਦੇ ਜਾਂ ਮੇਂ ਭਾ ਸੰਗ ਸੰਗਤਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਦੀ ਸਿਆਸੀ ਛਾਜਛ ਹੈ ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਜ਼ਰਾ ਸ਼ਾਮਲ ਹੈ ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਾਰਨਾ ਕਾਦਾ ਲੱਗਾ ਹੈ ਉੱਥੇ ਸਾਨੂੰ ਪਹਿਲੀ ਵਾਰ ਪਤਾ ਤੇ ਅੱਜ ਸਮਾ ਮੁੱਕਣ ਦੇ ਕਿਨਾਰੇ ਆ ਗਿਆ ਬਲੌਗ ਸੰਭ ਦੀਆਂ ਜਿਹੜਾ ਬੜੇ ਲੋਕ ਚੋਣਾਂ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਸਪਸ਼ਟ ਕਰ ਲਈ ਤਾਂ ਕੁਝ ਵੀ ਨਹੀਂ ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਗਤ ਹੈ ਜੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਡਾਕਟਰ ਇਸ਼ਰ ਸਿੰਘ ਐਡਵੋਕੇਟ ਦੀ ਇਵਾਇਤ ਮਨਾਈ। ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪੜਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨੁਸਾਰ ਅੰਤਰ ਕਮੇਟੀ ਦੇ ਮਤਾ ਨੰਬਰ 460 ਇਹ ਉਦੋਂ ਦੇ ਆ 220 ਦੇ ਮਿਤੀ 27/8/220 ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮੁਲਾਜ਼ਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ ਪਰੰਤੂ ਵੱਖ-ਵੱਖ ਸਿੱਖ ਵਿਦਵਾਨਾਂ ਦੇ ਕਹਿਣ ਅਤੇ ਡਾਕਟਰ ਰੀਸ਼ਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਾਜ ਕਰਵਾਉਣ ਬਾਰੇ ਕੋਈ ਸਬਾਰਥ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਖਤਰਤਾ ਦੇ ਮਤਾਂ ਨੰਬਰ 493 ਮਿਤੀ 5/9/20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾਂ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਮਾਨਗੀ ਦਿੱਤੀ ਗਈ ਸੀ ਇਸ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੁਲਸ ਦੀ ਦਖਲਅੰਦਾਜ਼ੀ ਮर्यादा ਤੇ ਪਰੰਪਰਾਵਾ ਦੇ ਵਿਰੁੱਧ ਹੋਵੇਗੀ ਇਹ ਦੋਹਾਂ ਮਤਿਆਂ ਦੀ ਪ੍ਰੋਟਾ ਜਨਰਲ ਹਾਊਸ ਦੇ ਅਜਰਾਸ ਨੰਬਰ ਮਤਾ ਨੰਬਰ 368 ਮਿਤੀ 22 2002 ਰਾਹੀਂ ਵੀ ਹੋ ਚੁੱਕੀ ਹੈ ਇਹ ਪਹਿਲਾ ਮਤਾ ਸੀ 22 ਅਗਸਤ 20 ਜੇ ਦੀ ਫਿਰ ਮੁੜ ਕੇ ਪੋਸਟੀ ਨਹੀਂ ਹੋਈ 5920 ਨੂੰ ਤੇ ਉਹਦੇ ਮੁਤਾਬਕ ਫਿਰ ਵਿਭਾਗੀ ਕਾਰਵਾਈ ਨਾਲ ਦੇ ਖਿਲਾਫ ਕਰਨ ਦਾ ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਦਾ ਹੈ ਮਸਲਾ ਸੀ ਉਹ ਹੋਈ ਵੀ ਜੇ ਦੀ ਪ੍ਰੋਤਾ ਜਨਰਲ ਹਾਊਸ ਵਿੱਚ ਵੀ ਹੋਈ ਆ ਹੁਣ ਸਰਕਾਰ ਇਸ ਮਾਮਲੇ ਵਿੱਚ ਐਫ ਆਈ ਆਰ ਦਾਜ ਕਰਨ ਦਾ ਫੈਸਲਾ ਆਪਣੀਆਂ ਨਕਾਮੀਆਂ ਨੂੰ ਛਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ ਕਿਉਂਕਿ ਬੇਆਦਮੀਆਂ ਦੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੀ ਜਿਹੜਾ ਫੋਕਸ ਇੱਥੇ ਆਪਾਂ ਨੇ ਪਹਿਲਾਂ ਸ਼ੁਰੂ ਕੀਤਾ ਸੀ ਉੱਕ ਦੇ ਮਦੇ ਨਜ਼ਰ ਅੱਜ ਦੀ ਇਕਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਾਹਤ ਨਿੰਦਿਆ ਕਰਤਾ ਅਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਇਕਤਰਤਾ ਵਿੱਚ ਇਹ ਵੀ ਪ੍ਰਵਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਸ਼੍ਰੀ ਅਕਾਲਤਖਸਰ ਸਾਹਿਬ ਦੀ ਅਗਵਾਈ ਵਿੱਚ ਡਾਕਟਰ ਰੀਸ਼ਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ਼੍ਰੀ ਅਕਾਲਤਖਸਰ ਸਾਹਿਬ ਦੇ ਜਥੇਦਾਰ ਸਾਹਿਬ ਪੇਪਾਸ ਭੇਜਿਆ ਜਾ ਰਿਹਾ ਸੋ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦਸੀਆਂ ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਸਪਸ਼ਟ ਵੀ ਹੋ ਗਈ ਆ ਤੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਆਲਟੀਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਆ ਸੋ ਇਨਿਕ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਚੇਚੇ ਤੌਰ ਤੇ ਸਾਰੇ ਪਹੁੰਚੇ ਹੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਇੱਕ ਵਕੀਲ ਵੀ ਹੋ ਉਹ ਜਿਹੜਾ ਐਫ ਆਈ ਆਰ ਦਾ ਕਰਤੀ ਤੁਸੀਂ ਸਵਾਲ ਜਿਹੜਾ ਕੀਤਾ ਕਿ 2 ਘੰਟੇ ਦੇ ਵਿੱਚ ਐਫ ਆਈ ਆਰ ਸਜੋ ਉਹਨਾਂ ਅੱਗੇ ਦਾ ਕਾਨੂੰਨੀ ਪੱਕੀ ਹੈ ਇਹਨੂੰ ਕਿੱਦਾਂ ਅਸੀਂ ਨੂੰ ਟੈਂਸ਼ਨ ਕੀ ਹੋਏਗਾ ਅਸੀਂ ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਸਿੱਧੀ ਡਿਕਲੇਅਰ ਕਰਦੇ ਆ ਅਸੀਂ ਉਸ ਐਫ ਆਈ ਆਰ ਨੂੰ ਅਸੀਂ ਨਹੀਂ ਮੰਨਦੇ ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼ੋਮੇ ਵਰਦਾਰਾ ਪ੍ਰਬੰਧਕ ਕਮੇਟੀ ਦੇ ਮਹਾਲੇ ਕੋਟਾ ਤੇ ਜਾਂਦੇ ਆ ਜਦੋਂ ਸਾਡੇ ਕੋਈ ਕਪਲੇ ਬਾਜ਼ੀਆਂ ਹੁੰਦੀਆਂ ਸਾਡੀ ਸਬ ਕਮੇਟੀ ਬਣਦੀ ਆ ਪੜਤਾਲ ਕਰਦੀ ਆ ਨੋਟਸ ਦਿੰਦੀ ਆ ਛੋਕਾ ਨੋਟਸ ਦਿੰਦੇ ਉਹਨਾਂ ਦਾ ਜਵਾਬ ਆਉਂਦਾ ਉਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਬਸ ਸਪੀਕਿੰਗ ਆਰਡਰ ਪਾਸ ਕਰੋ ਕਈਆਂ ਕੇ ਸੱਚ ਨਹੀਂ ਹੁੰਦਾ ਪਰ ਅਸੀਂ ਕਾਰਵਾਈਆਂ ਆਪ ਕਰਦੇ ਆ ਤੇ ਜੇ ਫਿਰ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਦਾ ਫਿਰ ਤਾਂ ਸ਼ੋਮਨੀ ਕਮੇਟੀ ਤੱਕ ਫਿਰ ਬਸ ਖਤਮ ਹੋਈ ਫਿਰ ਸਰਕਾਰੀ ਦੌਰ ਦੇ ਉੱਤੇ ਫੌਜ ਤੇ ਪੁਲਿਸ ਤਾਂ ਪਹਿਲਾਂ ਵੀ ਬੜੀ ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਦ ਆ ਸੋ ਮੇਰਾ ਕਹਿਣ ਤੋਂ ਭਾਵ ਹੈ ਐਫ ਆਈ ਆਰ ਜਿਹੜੀ ਕੀਤੀ ਉਹ ਮੈਲਾਫਾਈ ਦੀ ਇੰਟੈਂਸ਼ਨ ਨਾਲ ਕੀਤੀ ਆ ਉਹਦੇ ਪਿੱਛੇ ਰਾਤ ਸੀ ਰੋਟੀਆਂ ਸੇਕਣ ਦੀ ਮਨਸਾ ਨਾਲ ਕੀਤੀ ਗਈ ਆ ਬਾਕੀ ਅਸੀਂ ਇਹਨੂੰ ਮੁੰਡੋਂ ਰੱਦ ਕਰਦੇ ਆ ਅਸੀਂ ਆਪਾਂ ਦੇ ਬਿਲਕੁਲ ਹੱਕ ਤੇ ਨਹੀਂ ਗਈ ਨਾ ਕੀਤੀ ਅਸੀਂ ਤਾਂ ਰੱਦ ਕਰ ਦਿੱਤੀ ਜੀ ਵਿਵਤਾ ਤੇ ਉਹਨਾਂ ਦੇ ਗੋਲ ਉਹਦਾ ਉਹਨਾਂ ਦਾ ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਜਿਹੜਾ ਮੈਂ ਦੇਣਾ ਤੁਹਾਨੂੰ ਉਹਨਾਂ ਦਾ ਜਵਾਬ ਦਿੱਤਾ ਅਸੀਂ ਅੱਜ ਆ ਅਸੀਂ ਆ ਲਾਈਨ ਦੇਤਾ ਸ਼੍ਰੀਕਾਰਤਕ ਸਾਹਿਬ ਨੂੰ ਦੇ ਦਿੱਤੀ ਆ ਉਹ ਕਾਲ ਤੱਕ ਸਾਬ ਇਹ ਤੇ ਕਾਰਵਾਈ ਕਰਕੇ ਸਾਨੂੰ ਦੱਸਣ ਕਿ ਜੋ ਅਲਾਇੰਡ ਦੇਣ ਕਿ ਅਸੀਂ ਉਹ ਆਪਣੇ ਸਾਹਤ ਕਰਨ ਕਿ ਇਹ ਕੇਸ ਜਿਹੜਾ ਕੇਸ ਜਿਹੜਾ ਜੀ ਨੇ ਫਰਸਕ ਹੋਰ ਜੀ 1999 ਤੇ ਤਾਬਿਆਲ ਹੋਈਆਂ ਜੀ ਤਾਬਿਆਲ ਹੋ ਗਈਆਂ ਜੀ ਕਿਤਾਬ ਵਾਲੇ ਮਾਮਲੇ ਦੋਵੇਂ ਬੈਠ ਜਾਓ ਜੀ ਕਿਤਾਬ ਵਾਲੇ ਮਾਮਲੇ ਤੇ ਵਿੱਚ 1999 ਦੀ ਉਹ ਜਿਹੜੀ ਕਿਤਾਬ ਆ ਆ ਇੱਕ ਕਿਤਾਬ ਆ ਹਿਸਟਰੀ ਆਫ ਦਾ ਸਿੱਖਸ ਇਹ ਇੰਗਲਿਸ਼ ਦੀ ਆ ਇਹ ਕੰਨਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ ਇਹ ਵੀ ਜਿਹੜੀ ਛਪਾਈ ਆ ਇਹ ਰੂਪਾ ਪਬਲਿਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ ਇਹਦਾ ਉਹਨੇ ਲੱਥਾ ਕੀਤਾ ਇਹ ਅੱਜ ਵੀ ਮਾਰਕੀਟ ਚ ਮਿਲ ਰਹੀ ਆ ਜਿਸਲੇ ਹੋਮਣੀ ਗੁਰਦਾਰਾ ਪਵੰਦਕ ਕਮੇਟੀ ਨੂੰ ਪਤਾ ਲੱਗਾ ਵੀ ਗਲਤ ਹੋਇਆ ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ 300 ਕਿਤਾਬਾਂ ਛਪੀਆਂ ਸੀ ਉਨ੍ਹਾਂ ਨੂੰ ਤੁਰੰਤ ਜਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹਾਊਸ ਦੇ ਵਿੱਚ ਸਮੂਚੀ ਕੌਮ ਕੋਲੋਂ ਮਾਫੀ ਮੰਗੀ ਗਈ। ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ ਇਸ ਲਈ ਅਸੀਂ ਸਮੂਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਆ। ਇਹਦੇ ਵਿੱਚ ਫਿਰ ਆਖਬਾਰ ਦੇ ਵਿੱਚ ਬਕਾਇਦਾ ਇhtiyar ਲੱਗਾ ਹੈਗਾ 24 ਦਾ 10 ਨੂੰ ਇਹ ਆ ਦੋਸ਼ ਅੱਤੇ ਆ ਰਿਹਾ ਇੱਕ ਜੀਚਿਆ ਇੱਕ ਜਾਗਵਾਨੀ ਜਿਆ ਇਹ ਉਦੋਂ ਦਾਅ ਤੇ ਲੱਗੇ ਸਿਕ ਕੌਮ ਤੋਂ ਸਮੁੱਚੀ ਤੋਂ ਜਨਰਲ ਹੌਦ ਦੇ ਵਿੱਚ ਮਦਦ ਕਰਕੇ ਮਾਫੀ ਮੰਗੀ ਗਈ ਉਸ ਤੋਂ ਬਾਅਦ ਫਿਰ 2018 ਦੇ ਵਿੱਚ ਆ ਦੁਆਰਾ ਜਿਹੜਾ ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚੱਲੇ ਗਿਆ ਸੀ ਕੇਸ ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11 8 2018 ਨੂੰ ਆ 25 8 18 ਨੂੰ ਇਹ ਇਸ਼ਤਿਹਾਰ ਫੇਰ ਅਖਬਾਰ 'ਚ ਲੱਗੇ ਕਿ ਜੋ ਹੁਮਨੀ ਗੁਰਦਵਾਰਾ ਦਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋਲੋਂ ਮਾਫੀ ਵੀ ਮੰਗੀ ਆ ਤੇ ਇਹ ਗਲਤ ਟਰਾਂਸ ਇਹਦੀ ਟਰਾਂਸਲੇਸ਼ਨ ਹੋਈ ਆ ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਬਈ ਟਰਾਂਸਲੇਸ਼ਨ ਹੋਈ ਤੇ ਗਲਤ ਹੋਈ ਇਸ ਲਈ ਜਨਰਲ ਹਾਊਸ ਨੇ ਆਪਣੇ ਬਖ ਬਖ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮਾਫੀਆਂ ਵੀ ਮੰਗੀਆਂ ਤੇ ਗਲਤੀ ਦਾ ਸਾਥ ਵੀ ਕੀਤਾ ਤੇ ਕਿਤਾਬਾਂ ਬੁੱਕ ਠੀਕ ਸੀ ਟਰਾਂਸਲੇਸ਼ਨ ਨਹੀਂ ਬੁੱਕ ਬੁੱਕ ਵੀ ਗਲਤ ਆ ਬੁੱਕ ਵੀ ਗਲਤ ਆ ਔਰ ਇਹ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਉਹਦੇ ਵਿੱਚ ਗਲਤੀ ਜਿਹੜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਆ ਜਰਨਲ ਹੌਕ ਦੇ ਦੋ ਮਤੇ ਆ ਤੇ ਪਬਲਿਕੇਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਸਾਰਤ ਵੀ ਜਰਨਲ ਹੌਕ ਚ ਮਤੇ ਵੀ ਪਏ ਆ ਸੋ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਥੈਂਕ ਯੂ ਹਾਂ ਮੈਂ ਮੈਂ ਤਾਂ ਜੈਨਾ ਭੇਜ ਇੱਕ ਮਿੰਟ ਬੈਠ ਜਾਓ ਇੱਕ ਮਿੰਟ ਦੇ ਰਾਈਟਰ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ ਜਿਹੜੇ ਸ਼ਰੋਣੀ ਕਮੇਟੀ ਬੈਠ ਜਿਹੜੇ ਸ਼ੋਅਰਨੀ ਕਮੇਟੀ ਤੋਂ ਕਰ ਕਰਵਾਏ ਕਰਦੇ ਪਏ ਨੇ ਪਰ ਮਾਪਕ ਨਹੀਂ ਹੁੰਦੀ ਦੇਖੋ ਆ ਜਿਹੜੀ ਆ ਇਹ ਮਾਰਕੀਟ ਚ ਉਹਨਾਂ ਨੇ ਲਈ ਆ ਹਾਂਜੀ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਾਪ ਰਹੀ ਆ ਇਸਟੀਓ ਦਾ ਸਿਕਸ ਹਾਂਜੀ ਜਿਹੜਾ ਹਲਾਕਾ ਕੀਤਾ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਮੈਂ ਕਿਉਂਕਿ ਸ਼ੋਅਰਨੀ ਕਮੇਟੀ ਨੇ ਗਲਤੀ ਕੀਤੀ ਠੀਕ ਹੋਈ ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆ ਜਿਹੜੀ ਆਪਣੇ ਜਿਹੜੀ ਮੂਲ ਰੂਪ ਆ ਇਹ ਮੂਰ ਮੈਂ ਇਹ ਇਹ ਤੇ ਵੀ ਬੈਨ ਅਸੀਂ ਦਾ ਬੈਨ ਆਪਣਾ ਸ਼ੋਅਰਨੀ ਕਮੇਟੀ ਨੂੰ ਲਾਤਾ ਜਿਹੜਾ ਗਾਫਲੇਸ਼ਨ ਹੋਈ ਆ ਯਾਦ ਸਰਕਾਰ ਹੈ ਸਰਕਾਰ ਨੂੰ ਦੀ ਪਾਉਣੀ ਕਰਨੀ ਚਾਹੀਦੀ ਇਹ ਤੇ ਕਿਉਂ ਨਹੀਂ ਥੈਂਕ ਯੂ ਜੀ ਥੈਂਕ ਯੂ ਮੈਂ ਧੰਨਵਾਦ